ਹਲਕਾ, ਆਪਣਾ ਇਹ ਪਰਿਵਾਰ, ਆਪਣਾ ਜ਼ਿਲ੍ਹਾ ਹੜ੍ਹ ਨਾਲ ਜੂਝ ਰਿਹਾ ਤੇ ਵੱਖ-ਵੱਖ ਸੰਸਥਾ ਆਪਣੇ ਕੋਲੇ ਪਹੁੰਚ ਰਹੀਆਂ ਨੇ, ਆ ਰਹੀਆਂ ਨੇ ਆਪਣੀ ਮਦਦ ਵਾਸਤੇ। ਤੁਸੀਂ ਕੀ ਕਹੋਗੇ, ਸੰਸਥਾ ਦਾ ਕਿਵੇਂ ਧੰਨਵਾਦ?
ਪਹਿਲਾਂ ਤਾਂ ਜੀ ਸਮੁੱਚੇ ਪੰਜਾਬ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ ਕਿ ਜਦੋਂ ਵੀ ਮੁਸੀਬਤ ਪੈਂਦੀ ਹੈ, ਆਪਣਿਆਂ ਦੇ ਨਾਲ ਜਿਹੜਾ ਉਹ ਖੜ੍ਹੇ ਹੁੰਦੇ ਆ, ਪੰਜਾਬ ਦੇ ਨਾਲ ਪੰਜਾਬੀ ਖੜ੍ਹੇ ਹੁੰਦੇ ਆ। ਸੋ ਸਭ ਤੋਂ ਜਿਹੜੀ ਮੇਨ ਤੇ ਅਹਿਮ ਜਿਹੜੀ ਅਪੀਲ ਹੈ, ਹਰ ਰੋਜ਼ ਹੀ ਅਸੀਂ ਕਰਦੇ ਹਾਂ ਕਿ ਤੁਸੀਂ ਕਿਤੇ ਵੀ ਜੁੜੇ ਹੋਏ ਹੋ, ਜਿਹੜੇ ਇੱਥੇ ਰਾਹਤ ਕੈਂਪ ਲੱਗੇ ਹੋਏ ਆ, ਇਹਨਾਂ ਕੋਲੇ ਅਗਲੇ ਏਰੀਏ ਦੀ ਪੂਰੀ ਜਾਣਕਾਰੀ ਹੈ, ਇਹਨਾਂ ਕੋਲੇ ਅੱਗੇ ਪਹੁੰਚਣ ਦੇ ਸਾਧਨ ਹੈ। ਸੋ ਤੁਸੀਂ ਆਓ, ਸ਼ਰਧਾ ਭਾਵਨਾ ਨਾਲ ਆਓ, ਪਰ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਜਿਹੜਾ ਇਕੱਠਾ ਕੀਤਾ ਹੋਇਆ ਦਾਨ ਸਹੀ ਜਗ੍ਹਾ ਤੇ ਪਹੁੰਚੇ, ਤਾਂ ਪਲੀਜ਼ ਇਹ ਰਾਹਤ ਕੈਂਪਾਂ ਦੇ ਜ਼ਰੀਏ ਤੁਸੀਂ ਅਗਲੇ ਏਰੀਆ ਦੇ ਵਿੱਚ ਜਿਵੇਂ ਜਿਵੇਂ ਹੋਇਆ ਤੁਸੀਂ ਆਪ ਜਾ ਕੇ ਦੇ ਸਕਦੇ ਹੋ, ਨਹੀਂ ਇੱਥੇ ਵੀ ਦੇ ਸਕਦੇ ਹੋ। ਇਹ ਜਿਹੜੀ ਖਾਸ ਤੇ ਅਹਿਮ ਅਪੀਲ ਆ, ਇੱਥੇ ਮਿਸਲ ਸਤਲੁਜ ਦਾ ਜਿਹੜਾ ਕੈਂਪ ਲੱਗਿਆ ਹੋਇਆ, ਉਸ ਦਿਨ ਤੋਂ ਹੀ ਬਾਈ ਦਵਿੰਦਰ ਸਿੰਘ ਸੇਖੋਂ, ਰੋਮਨ ਬਰਾੜ ਹੋਣੀ, ਅੰਮ੍ਰਿਤਪਾਲ ਹੋਣੀ, ਸਾਰੇ ਜਿੰਨੇ ਵੀ ਵੀਰ ਅੱਜ ਹੜ੍ਹ ਪੀੜਤ ਜਿਹੜੀ ਕਮੇਟੀ ਆ, ਕਿਸਾਨ ਸੰਘਰਸ਼ ਕਮੇਟੀ ਪੰਜਾਬ, ਇਹ ਵੀ ਜਿਹੜੀ ਇੱਥੇ ਨਾਲ ਜੁਆਇੰਟ ਇਹਨਾਂ ਦਾ ਕੈਂਪ ਹੈ, ਮਿਸਲ ਸਤਲੁਜ ਦਾ ਤੇ ਹੜ੍ਹ ਪੀੜਤ ਕਮੇਟੀ ਦਾ। ਸੋ ਇਹ ਵੀਰ ਜਿੰਨੇ ਆ ਸਾਰੇ ਲੋਕਲ ਆ, ਇਸ ਪਿੰਡਾਂ ਦੇ ਆ, ਇਹਨਾਂ ਨੂੰ ਸਾਰਾ ਪਤਾ। ਬਾਰ-ਬਾਰ ਇਹੋ ਹੀ ਅਪੀਲ ਕੀਤੀ ਜਾ ਰਹੀ ਹੈ ਕਿ ਜਦੋਂ ਵੀ ਆਓ, ਨੰਬਰ ਡਿਸਪਲੇ ਤੇ ਸ਼ੋਅ ਹੋ ਰਹੇ ਆ, ਫੋਨ ਕਰਕੇ ਆਓ, ਪਹਿਲਾਂ ਪੁੱਛ ਲਓ ਕਿਹੜੀ ਚੀਜ਼ ਦੀ ਜ਼ਰੂਰਤ ਆ, ਕਿਹੜੀ ਚੀਜ਼ ਦੀ ਰਿਕੁਆਇਰਮੈਂਟ ਆ, ਉਹੀ ਸਮਾਨ ਲੈ ਕੇ ਆਓ। ਆਪਾਂ ਪਿੰਡਾਂ ਦੇ ਵਿੱਚ ਬੜੀ ਸ਼ਰਧਾ ਦੇ ਨਾਲ ਪੈਸਾ ਇਕੱਠਾ ਕਰ ਰਹੇ ਆ, ਦਾਨ ਇਕੱਠਾ ਕਰ ਰਹੇ ਆ, ਤੇ ਉਹ ਆਪਦੀ ਮਨਮਰਜ਼ੀ ਨਾਲ ਟਰਾਲੀਆਂ ਭਰ ਕੇ ਇੱਥੇ ਲੈ ਆਵਾਂਗੇ, ਇੱਥੇ ਅੱਗੇ ਉਸ ਚੀਜ਼ ਦੀ ਜ਼ਰੂਰਤ ਨਾ ਹੋਵੇ ਤਾਂ ਉਹਦਾ ਕੋਈ ਫਾਇਦਾ ਨਹੀਂ। ਸੋ ਇੰਨੀ ਬੇਨਤੀ ਨੂੰ ਜਿਹੜਾ ਤੁਸੀਂ ਅਪੀਲ ਜਿਹੜਾ ਮਨਜ਼ੂਰ ਕਰਿਆ ਜੋ, ਤੇ ਅੱਜ ਸਾਡੀਆਂ ਟੀਮਾਂ ਇੱਥੇ ਡਾਕਟਰੀ ਟੀਮਾਂ ਨਾਲ ਆਈਆਂ, ਅਸੀਂ ਮੈਡੀਕਲ ਜੀ ਦੀ ਸਹੂਲਤ ਲੈ ਕੇ ਪਹੁੰਚੇ ਹਾਂ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।